ਆਹ ਦੇਖੋ ਪਖੰਡੀ ਬਾਬਿਆਂ ਦੀ ਸ਼ਰਮਨਾਕ ਕਰਤੂਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਕਰ ਰਹੇ ਸੀ ਬੇਅਦਬੀ। ਬਸੀ ਪਠਾਣੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਢੋਂਗੀ ਬਾਬੇ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਉੱਥੋਂ ਐਸਜੀਪੀਸੀ ਤੇ ਨਿਹੰਗ ਸਿੰਘਾਂ ਨੇ ਬਰਾਮਦ ਕੀਤੇ ਨੇ, ਜਿਸ ਤੋਂ ਬਾਅਦ ਐਸਜੀਪੀਸੀ ਦੀ ਟੀਮ ਨੂੰ ਤੇ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਗਿਆ। ਪਖੰਡੀ ਬਾਬੇ ਦੀ ਇਸ ਢੋਂਗੀ ਬਾਬੇ ਦੀ ਇਸ ਸ਼ਰਮਨਾਕ ਕਰਤੂਤ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਿਹੰਗ ਸਿੰਘ ਨੇ ਜਿਹੜੇ ਉਹ ਇਸ ਢੋਂਗੀ ਬਾਬੇ ਦੇ ਘਰ ਛਾਪਾ ਮਾਰਦੇ ਨੇ। ਇੱਕ ਕਮਰੇ 'ਚ ਜਿੱਥੇ ਸਿੱਖ ਧਰਮ ਨਾਲ ਸੰਬੰਧਿਤ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ, ਉੱਥੇ ਹੀ ਕਮਰੇ 'ਚ ਜਾਦੂ ਟੂਣੇ ਦਾ ਸਮਾਨ ਵੀ ਪਿਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਪ੍ਰਕਾਸ਼ਿਤ ਕੀਤੇ ਗਏ ਸੀ। ਹੋਰ ਨਹੀਂ ਤਾਂ ਹੋਰ ਘਰ 'ਚੋਂ ਨਸ਼ੀਲੇ ਪਦਾਰਥ ਤੇ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ ਨੇ। ਤਾਂ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਢੋਂਗੀ ਸਾਧਾਂ ਨੂੰ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਨਿਹੰਗਾਂ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਢੋਂਗੀ ਬਾਬਾ ਜਿਹੜਾ ਇਹ ਉਹ ਘਰ 'ਚ ਜਾਲੀ ਵਿਆਹ ਕਰਵਾਉਂਦਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਸਪਾਲ ਸਿੰਘ ਨੇ ਕਿਹਾ ਕਿ ਉਕਤ ਘਰ 'ਚ ਗੁਰਮਤਿ ਮਰਿਆਦਾ ਦੇ ਉਲਟ ਕੰਮ ਕੀਤਾ ਜਾ ਰਿਹਾ ਹੈ। ਘਰ 'ਚੋਂ ਕਾਫੀ ਮਾਤਰਾ 'ਚ ਨਸ਼ੀਲੇ ਪਦਾਰਥ ਮਿਲੇ ਨੇ ਤੇ ਜਾਦੂ ਟੂਣੇ ਦੀ ਸਮੱਗਰੀ ਮਿਲੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਦਾਸ ਜਸਪਾਲ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ੍ਰੀ ਫਤਿਹਗੜ੍ਹ ਸਾਹਿਬ ਯੂਥ ਪ੍ਰੈਜ਼ੀਡੈਂਟ।
ਕੀ ਮਾਮਲਾ ਹੋਇਆ ਸੀ ਜਿਹੜਾ ਸੀ?
ਉਹ ਜੀ ਐਮਏ ਸੀ ਜੀ ਪ੍ਰੋਗਰਾਮ ਉੱਥੇ ਜਿਹੜਾ ਚੱਲਦੇ ਸੀ, ਉਹ ਮਨਮਤ ਦੇ ਆਧਾਰ 'ਤੇ ਚੱਲ ਰਹੇ ਸੀ। ਸਾਰਾ ਕੁਛ ਗੁਰਮਤਿ ਨੂੰ ਵਿਸਾਰ ਕੇ ਅਤੇ ਮਨਮਤ ਨੂੰ ਮੁੱਖ ਰੱਖ ਕੇ ਚੱਲ ਰਹੇ ਸੀ। ਉੱਥੇ ਜਿਹੜੇ ਜੋ ਵੀ ਹੋ ਰਿਹਾ ਸੀ, ਬੀੜੀਆਂ, ਸਿਗਰਟਾਂ, ਤੰਬਾਕੂ ਅਤੇ ਸ਼ਰਾਬ ਦੀਆਂ ਬੀਅਰਾਂ ਦੀਆਂ ਬੋਤਲਾਂ ਅਤੇ ਜਿੰਦਾ ਕਾਰਤੂਸ, ਜਿਹਨੂੰ ਰਬੜ ਬੁਲਟ ਵੀ ਕਹਿ ਦਿੰਦੇ ਆ, ਉਹ ਵੀ ਮਿਲੇ ਨੇ ਅਤੇ ਸੱਪ ਦੀਆਂ ਕੰਜਾਂ, ਸੰਧੂਰ ਅਤੇ ਟੂਣੇ ਟੱਪੇ ਕਰਕੇ ਅਤੇ ਜਿਵੇਂ ਵਾਲ ਵੱਢ ਕੇ ਰੱਖੇ ਹੁੰਦੇ ਆ ਉਵੇਂ ਦੇ, ਅਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ, ਜਿਵੇਂ ਮਤਲਬ ਹੁਣ ਨਹੀਂ ਦੱਸੇ ਜਾ ਸਕਦੇ। ਅਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ, ਹਜ਼ੂਰੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ। ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ, ਅਤੇ ਉੱਥੇ ਜਿਹੜਾ ਪਹਿਲਾਂ ਉਹ ਕਮਰਾ ਬਣਾਇਆ ਹੋਇਆ ਸੀ, ਉਹ ਪਹਿਲਾਂ ਸਾਰਾ ਕੁਛ ਨੀਚੇ ਕਰਦੇ ਸੀ। ਇੱਕ ਸਮਾਧ ਬਣਾਈ ਹੋਈ ਸੀ ਸਾਈਡ 'ਤੇ ਖੱਬੇ ਪਾਸੇ, ਗੁਰੂ ਘਰ ਦੇ ਨਾਲ ਹੀ, ਗੁਰੂ ਘਰ ਦੀ ਬਾਉਂਡਰੀ ਦੇ ਅੰਦਰ।
ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਣਾ। ਅਤੇ ਉੱਥੇ ਜੋ ਵੀ ਇਹ ਕਰ ਰਹੇ ਸੀ, ਅਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਬਹੁਤ ਵਾਰ ਮਤਲਬ ਇਹ ਚੀਜ਼ਾਂ ਦੀਆਂ ਹੁਣ ਸੁਣਨ ਦੇ ਵਿੱਚ ਆਉਂਦਾ ਵੀ ਉਹਨਾਂ ਨੇ ਵੀ ਅੱਗੇ ਕੁਛ ਕੰਮ ਕੀਤੇ ਨੇ, ਇਹਨਾਂ ਦੇ ਪਰਚੇ ਵਗੈਰਾ ਵੀ ਕਰਾਏ ਸੀ। ਇਹ ਜਿਹੜਾ ਜੋ ਵੀ ਇਹ ਅਨਸਰ ਸੀ, ਇਹ ਜਿਵੇਂ ਕਹਿ ਦਿੰਦੇ ਹਾਂ ਅਪਸੈਟ ਮਾਈਂਡਡ ਵੀ ਕਹਿ ਸਕਦੇ ਹਾਂ ਇੱਕ ਤਰ੍ਹਾਂ, ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ।
ਕਿੰਨੇ ਸਰੂਪ ਮਿਲੇ ਨੇ ਉੱਥੋਂ?
ਚਾਰ ਸਰੂਪ।
ਜਿਹੜੇ ਸਰੂਪ ਸੀ ਉਹ ਪੂਰੇ ਸਤਿਕਾਰ ਮਰਿਆਦਾ ਤਰ੍ਹਾਂ ਰੱਖੇ ਹੋਏ ਸੀ, ਕਿਵੇਂ ਸੀ?
ਮਰਿਆਦਾ ਨਾਲ ਸੀ ਉੱਥੇ?
ਮਰਿਆਦਾ ਦੇਖੋ ਜੀ, ਜਿੱਥੇ ਤੰਬਾਕੂ ਹੋਵੇ, ਚਿਲਮਾਂ ਹੋਣ, ਸੂਟੇ ਦੀਆਂ ਗੱਛਾਂ ਲੱਗੀਆਂ ਜਾਣ ਜਾਂ ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾਂਤਰਿਕ ਵਿੱਦਿਆ ਵਾਲੇ ਕੰਮ ਹੋਣ, ਉੱਥੇ ਤਾਂ ਮਰਿਆਦਾ ਤਾਂ ਰਹਿੰਦੀ ਓ ਨਹੀਂ। ਤੁਸੀਂ ਸਾਫ਼ ਸਫਾਈ ਰੱਖੋ ਘਰ ਦੇ ਵਿੱਚ, ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦਬੂ ਫੈਲਾਉਂਦੀ ਓ ਆ ਇੱਕ ਤਰ੍ਹਾਂ ਦੀ। ਉਹ ਜਿਹਾ ਉੱਥੇ ਜਿਹੜਾ ਮਾਹੌਲ ਸੀ, ਉੱਥੇ ਦੇ ਲੋਕਲ ਬੰਦੇ ਵੀ ਬਹੁਤ ਤੰਗ ਸੀ ਇਸ ਕਰਕੇ। ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ, ਉਹ ਵੀ ਦੇਖਿਆ ਨਹੀਂ ਜਾਂਦਾ ਵੀ ਕੌਣ ਹੈ ਕੀ ਨਹੀਂ। ਅਤੇ ਸੁਣਨ ਦੇ ਵਿੱਚ ਵੀ ਆਇਆ ਵੀ ਇੱਕ ਮਾਸੀ ਦਾ ਆਪਦੇ ਭਤੀਜੇ ਨਾਲ ਵਿਆਹ ਕਰਾ, ਭਾਣਜੇ ਨਾਲ ਵਿਆਹ ਕਰਾਤਾ ਸੀ। ਅਤੇ ਹੋਰ ਵੀ ਮਤਲਬ ਇਹੋ ਜਿਹੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ, ਜਾਂ ਹੋਰ ਜਿਵੇਂ ਪਖੰਡ ਕਰਨੇ, ਡੇਰਾਵਾਦ ਨੂੰ ਪ੍ਰਮੋਟ ਕਰਨਾ, ਮਸਤਾਂ ਨੂੰ ਪ੍ਰਮੋਟ ਕਰਨਾ ਵੀ ਅਸੀਂ ਚਿਲਮਾ ਚੁਲਮਾ ਲਾਉਂਦੇ ਹਾਂ ਜਾਂ ਐਵੇਂ ਹੈ ਨਾ, ਲੋਕਾਂ ਨੂੰ ਡਰਾਉਂਦੇ ਸੀ ਅਤੇ ਪੈਸੇ ਵੀ ਲੈਂਦੇ ਸੀ।
ਤੁਸੀਂ ਕੀ ਕਾਰਵਾਈ ਕੀਤੀ ਫਿਰ ਤੇ?
ਕਾਰਵਾਈ ਤਾਂ ਅਸੀਂ ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਤਿਕਾਰ ਹੈ ਗੁਰਬਾਣੀ, ਵੀ ਆਪਾਂ ਉਸ ਥਾਂ ਤੋਂ ਗੁਰਬਾਣੀ ਹੈ, ਸ਼ਬਦ ਹੈ, ਉਸ ਨੂੰ ਉਸ ਥਾਂ ਤੋਂ ਕੱਢ ਲਈਏ। ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਉੱਥੋਂ ਲੈ ਆਏ, ਪੋਥੀਆਂ ਵੀ ਲੈ ਆਏ ਅਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ ਟੀਮ ਸੀ, ਸਰਦਾਰ ਨਿਰਮਲ ਸਿੰਘ ਜੀ ਨੇ, ਉਹਨਾਂ ਨੇ ਆਪ ਹੋ ਕੇ ਇਹ ਸਾਡੇ ਨਾਲ ਕਾਰਜ ਕੀਤਾ ਜੀ।
ਕਾਹਦੀ ਟੀਮ ਸੀ? ਕਾਹਦੀ ਟੀਮ ਸੀ?
ਜਿਹੜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜੇ ਸਿੰਘ ਸੀ ਉੱਥੇ,
ਗਿਆਨੀ ਪੰਜ ਪਿਆਰੇ।
ਪੰਜ ਪਿਆਰਿਆਂ ਦੀ ਟੀਮ।
ਪੰਜ ਪਿਆਰੇ ਦੀ ਹਜ਼ੂਰੀ ਦੇ ਵਿੱਚ।
ਤੇ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਪੁਲਿਸ ਵੀ ਉੱਥੇ ਮੌਕੇ 'ਤੇ ਆਈ ਅਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਅਤੇ ਉਹ ਕਹਿੰਦੇ ਸੀ ਵੀ ਅਸੀਂ ਉਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਵੀ ਕੀਤੀ ਗਈ ਹੈ।
ਠੀਕ।